Hamdard T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਗੁਰਪਿਆਰ ਸਿੰਘ ਹਾਜ਼ਰ ਹੋਇਆ ਪੰਜਾਬ ਦੀਆਂ ਅਹਿਮ ਖਬਰਾਂ ਨੂੰ ਲੈ ਕੇ। ਆਓ ਰੁਖ ਕਰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਵੱਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਪੰਜਾਬ ਦੌਰੇ ਤੇ, ਡੇਰਾ ਸੱਚਖੰਡ ਬੱਲਾਂ 'ਚ ਹੋਣਗੇ ਨਤਮਸਤਕ। ਦੇਸ਼ ਭਰ 'ਚ ਬੈਂਕ ਮੁਲਾਜ਼ਮਾਂ ਦੀ ਹੜਤਾਲ, ਬੈਂਕਿੰਗ ਸੇਵਾਵਾਂ ਹੋਈਆਂ ਪ੍ਰਭਾਵਿਤ। ਦੋ ਹਜ਼ਾਰ ਪੰਦਰਾਂ ਤੋਂ ਲਟਕੀਆਂ ਮੰਗਾਂ ਨੂੰ ਲਾਗੂ ਕਰਨ ਦੀ ਮੰਗ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਹਾਈ ਕੋਰਟ ਹੋਈ ਸੁਣਵਾਈ। ਕੁਲਵੰਤ ਸਿੰਘ ਗੁਰਬਚਨ ਸਿੰਘ ਦੀ ਜ਼ਮਾਨਤ ਅਰਜ਼ੀ ਉੱਤੇ ਅਹਿਮ ਸੁਣਵਾਈ। ਸਰਹੱਦੀ ਕਿਸਾਨਾਂ ਨੂੰ ਕੇਂਦਰ ਵੱਲੋਂ ਵੱਡੀ ਰਾਹਤ, ਕੰਡਿਆਲੀ ਤਾਰ ਜ਼ੀਰੋ ਲਾਈਨ ਨੇੜੇ ਕਰਨ ਨੂੰ ਕੇਂਦਰ ਦੀ ਹਰੀ ਝੰਡੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰੇ ਉੱਤੇ ਆ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪ੍ਰਧਾਨ ਮੰਤਰੀ ਮੋਦੀ ਇੱਕ ਫਰਵਰੀ ਨੂੰ ਜਲੰਧਰ ਆਉਣਗੇ ਅਤੇ ਸ੍ਰੀ ਗੁਰੂ ਰਵਿਦਾਸ ਜਯੰਤੀ ਮੌਕੇ ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੇਂਦਰ ਵੱਲੋਂ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਸੰਤ ਨਿਰੰਜਨ ਦਾਸ ਮਹਾਰਾਜ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਿਵਾਜਣ ਦਾ ਐਲਾਨ ਵੀ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਮਨੋਰੰਜਨ ਕਾਲੀਆ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਫੇਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਵਸ ਦੇ ਪਵਿੱਤਰ ਮੌਕੇ ਨੂੰ ਸਮਰਪਿਤ ਹੋਵੇਗੀ। ਪ੍ਰਸ਼ਾਸਨ ਅਤੇ ਕੈਂਪ ਪ੍ਰਬੰਧਨ ਨੇ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਲਈ ਸ਼ਰਧਾਲੂਆਂ 'ਚ ਉਤਸ਼ਾਹ ਵੀ ਦੇਖਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਸੰਤ ਨਿਰੰਜਨ ਦਾਸ ਜੀ ਨੂੰ ਪਦਮ ਸ਼੍ਰੀ ਮਿਲਣ ਦੇ ਐਲਾਨ ਮਗਰੋਂ ਬੀਤੇ ਦਿਨੀ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚੇ ਸਨ। ਇਸ ਮੌਕੇ ਮਨੋਰੰਜਨ ਕਾਲੀਆ, ਸੋਮ ਪ੍ਰਕਾਸ਼, ਸਾਬਕਾ ਸੰਸਦ ਸੁਸ਼ੀਲ ਰਿੰਕੂ, ਮੀਤ ਪ੍ਰਧਾਨ ਰਾਜੇਸ਼ ਬਾਗਾ ਜੀ, ਕੇ ਡੀ ਭੰਡਾਰੀ, ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਕੁਮਾਰ ਸ਼ਰਮਾ ਸਮੇਤ ਡੇਰਾ ਵਿੱਚ ਪਹੁੰਚ ਕੇ ਮੁਲਾਕਾਤ ਕੀਤੀ ਸੀ। ਅੱਜ ਦੇਸ਼ ਭਰ 'ਚ ਸਰਕਾਰੀ ਬੈਂਕਾਂ ਦੇ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਇੱਕ ਦਿਨ ਦੀ ਹੜਤਾਲ ਕੀਤੀ ਗਈ, ਜਿਸ ਕਾਰਨ ਬੈਂਕਿੰਗ ਸੇਵਾਵਾਂ ਬੁਰੀ ਤਰ੍ਹਾਂ ਪ੍ਰਭਾਵਿਤ ਰਹੀਆਂ। ਇਸ ਹੜਤਾਲ ਦਾ ਸੱਦਾ United Forum of Bank Unions ਵੱਲੋਂ ਦਿੱਤਾ ਗਿਆ ਸੀ, ਜਿਸ 'ਚ ਵੱਖ-ਵੱਖ ਬੈਂਕ ਯੂਨੀਅਨਾਂ ਸ਼ਾਮਲ ਸਨ। ਹੜਤਾਲ ਦੌਰਾਨ State Bank of India, Punjab National Bank, Bank of Baroda, Canara Bank ਸਮੇਤ ਹੋਰ ਕਈ ਸਰਕਾਰੀ ਬੈਂਕਾਂ ਦੀਆਂ ਸ਼ਾਖਾਵਾਂ ਉੱਤੇ ਕੰਮਕਾਜ ਠੱਪ ਰਿਹਾ। ਬੈਂਕਾਂ ਦੇ ਕਾਊਂਟਰ ਬੰਦ ਰਹਿਣ ਕਾਰਨ ਗਾਹਕਾਂ ਨੂੰ ਨਕਦ ਲੈਣ ਦੇਣ, ਚੈੱਕ ਕਲੀਅਰੈਂਸ, ਪਾਸਬੁੱਕ ਅਪਡੇਟ ਅਤੇ ਹੋਰ ਦਫ਼ਤਰੀ ਕੰਮਾਂ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬੈਂਕ ਯੂਨੀਅਨਾਂ ਦੀ ਮੁੱਖ ਮੰਗ ਇਹ ਹੈ ਕਿ ਬੈਂਕਾਂ ਵਿੱਚ ਵੀ ਹੋਰ ਸਰਕਾਰੀ ਵਿਭਾਗਾਂ ਵਾਂਗ ਪੰਜ ਦਿਨਾਂ ਦਾ ਕੰਮ ਹਫ਼ਤਾ ਲਾਗੂ ਕੀਤਾ ਜਾਵੇ, ਤਾਂ ਜੋ ਕਰਮਚਾਰੀਆਂ ਉੱਤੇ ਵੱਧ ਰਹੇ ਕੰਮ ਦੇ ਦਬਾਅ ਨੂੰ ਘਟਾਇਆ ਜਾ ਸਕੇ। ਇਸ ਤੋਂ ਇਲਾਵਾ ਯੂਨੀਅਨਾਂ ਵੱਲੋਂ ਖਾਲੀ ਅਸਾਮੀਆਂ ਭਰਨ, ਕਰਮਚਾਰੀਆਂ ਦੀ ਸੁਰੱਖਿਆ ਅਤੇ ਬਿਹਤਰ ਸਹੂਲਤਾਂ ਦੀ ਮੰਗ ਵੀ ਕੀਤੀ ਗਈ।
ਹੜਤਾਲ ਕਾਰਨ ਸ਼ਹਿਰਾਂ ਤੇ ਕਸਬਿਆਂ ਵਿੱਚ ਬੈਂਕਾਂ ਬਾਹਰ ਗਾਹਕਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਕਈ ਲੋਕ ਬੈਂਕ ਬੰਦ ਹੋਣ ਕਾਰਨ ਨਿਰਾਸ਼ ਹੋ ਕੇ ਵਾਪਸ ਮੁੜ ਗਏ। ਹਾਲਾਂਕਿ ਬੈਂਕ ਪ੍ਰਬੰਧਨ ਵੱਲੋਂ ਦੱਸਿਆ ਗਿਆ ਕਿ ਏਟੀਐਮ, ਯੂਪੀਆਈ, ਮੋਬਾਈਲ ਅਤੇ ਇੰਟਰਨੈਟ ਬੈਂਕਿੰਗ ਸੇਵਾਵਾਂ ਆਮ ਤੌਰ ਉੱਤੇ ਚੱਲਦੀਆਂ ਆ ਰਹੀਆਂ ਹਨ, ਜਿਸ ਨਾਲ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲੇਗੀ। ਸੁਣੋ ਤੁਸੀਂ ਕੀ ਕਹਿਣਾ ਹੈ ਬੈਂਕਿੰਗ ਅਧਿਕਾਰੀ ਦਾ।
ਅਸੀਂ ਗਵਰਨਮੈਂਟ ਤੋਂ ਪਿਛਲੇ ਦਸ ਸਾਲਾਂ ਤੋਂ ਪੰਜ ਡੇ ਬੈਂਕਿੰਗ ਦੀ ਡਿਮਾਂਡ ਕਰ ਰਹੇ ਹਾਂ। ਦੋ ਹਜ਼ਾਰ ਪੰਦਰਾਂ 'ਚ ਇਹਨਾਂ ਨੇ ਸਾਡੇ ਦੋ ਸੈਟਰਡੇ ਬੰਦ ਕਰਕੇ ਦੋ ਸੈਟਰਡੇ ਫੁੱਲ ਡੇ ਕਰਤੇ। ਦੋ ਸਾਲ ਤੋਂ ਆਈਬੀਏ ਨੇ ਗਵਰਨਮੈਂਟ ਨੂੰ ਰੀਕਮੈਂਡ ਕਰਕੇ ਭੇਜਿਆ ਹੋਇਆ। ਅਸੀਂ ਚਾਲੀ ਮਿੰਟ ਆਪਣੇ ਪਰ ਡੇ ਦਾ ਵਧਾ ਕੇ ਵੀ ਦੱਸਿਆ ਕਿ ਆਪਾਂ ਚਾਲੀ ਮਿੰਟ ਦਾ ਤੁਸੀਂ ਬੈਂਕ ਦਾ ਟਾਈਮ ਵਧਾਓ, ਬਟ ਗਵਰਨਮੈਂਟ ਕਿਸੇ ਗੱਲ ਤੇ ਆ ਕੇ ਰਾਜੀ ਨਹੀਂ ਹੈ, ਜਿਹਦੇ ਕਰਕੇ ਸਾਨੂੰ ਜ਼ਬਰਦਸਤੀ ਇਹ ਸਟ੍ਰਾਈਕ ਕਰਨੀ ਪਈ ਕਿ ਸ਼ਾਇਦ ਸਾਡੀ ਗੱਲ ਗਵਰਨਮੈਂਟ ਦੇ ਕੰਨਾਂ ਤੱਕ ਜਾਵੇ।
ਜੇ ਨਾ ਹੱਲ ਹੋਇਆ, ਅਗਲਾ ਸਟੈਪ ਕੀ ਹੋਏਗਾ?
ਜੇ ਪੰਜ ਡੇ ਬੈਂਕਿੰਗ ਨਹੀਂ ਹੁੰਦੀ, ਜਲਦ ਤੋਂ ਜਲਦ ਨਹੀਂ ਹੁੰਦੀ, ਅਸੀਂ ਇਨਡੈਫੀਨਿਟ ਸਟ੍ਰਾਈਕ ਵੱਲ ਵੀ ਜਾਵਾਂਗੇ। ਅਸੀਂ ਬੈਂਕ 'ਚ ਡਿਜੀਟਲ ਬੈਂਕਿੰਗ ਆ ਗਈ, ਤੁਸੀਂ ਦੱਸੋ ਸ਼ਨੀਵਾਰ ਲੋਕੀ ਆਪਣਾ ਘਰ ਬੈਠ ਕੇ ਵੀ ਡਿਜੀਟਲ ਹੀ ਸਾਰਾ ਕੁਝ ਕਰਦੇ ਨੇ, ਸਕੈਨ ਕਰਦੇ ਨੇ, ਪੇਮੈਂਟ ਕਰ ਲੈਂਦੇ ਨੇ। ਪੰਜ ਦਿਨ ਨਾ ਕਰਨ ਦਾ ਗਵਰਨਮੈਂਟ ਕੋਲ ਕੋਈ ਹੋਰ ਰੀਜ਼ਨ ਹੈ ਹੀ ਨਹੀਂ ਹੈ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਅਹਿਮ ਸੁਣਵਾਈ ਹੋਈ ਹੈ। ਇਹ ਸੁਣਵਾਈ ਮਾਮਲੇ ਦੇ ਦੋਸ਼ੀਆਂ ਕੁਲਵੰਤ ਸਿੰਘ, ਬਾਜ ਸਿੰਘ, ਗੁਰਬਚਨ ਸਿੰਘ ਅਤੇ ਗੁਰਮੁਖ ਸਿੰਘ ਵੱਲੋਂ ਦਾਇਰ ਕੀਤੀ ਗਈ ਅਗਾਊਂ ਜ਼ਮਾਨਤ ਦੀ ਅਰਜ਼ੀ ਉੱਤੇ ਕੀਤੀ ਗਈ। ਸੁਣਵਾਈ ਦੌਰਾਨ ਪੰਜਾਬ ਸਰਕਾਰ ਵੱਲੋਂ ਅਦਾਲਤ ਵਿੱਚ ਆਪਣਾ ਪੱਖ ਰੱਖਦਿਆਂ ਜਵਾਬ ਦਾਖਲ ਕੀਤਾ ਗਿਆ। ਸਰਕਾਰ ਨੇ ਕੇਸ ਦੀ ਮੌਜੂਦਾ ਸਥਿਤੀ ਅਤੇ ਜਾਂਚ ਬਾਰੇ ਅਦਾਲਤ ਨੂੰ ਜਾਣੂ ਕਰਵਾਇਆ। ਹਾਲਾਂਕਿ ਅਦਾਲਤ ਵਿੱਚ ਇਹ ਗੱਲ ਸਾਹਮਣੇ ਆਈ ਕਿ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਚ ਵਿੱਚ ਸਹਿਯੋਗ ਕਰ ਰਹੀ ਹੈ, ਪਰ ਅਜੇ ਤੱਕ ਇਸ ਮਾਮਲੇ ਨਾਲ ਸੰਬੰਧਿਤ ਅਹਿਮ ਡਾਟਾ ਵਿਸ਼ੇਸ਼ ਜਾਂਚ ਟੀਮ ਸਿੱਟ ਕੋਲ ਨਹੀਂ ਪਹੁੰਚਿਆ। ਦੱਸਣਯੋਗ ਹੈ ਕਿ ਇਹ ਸਾਰੀ ਕਾਰਵਾਈ ਦੋ ਹਜ਼ਾਰ ਵੀਹ ਵਿੱਚ ਈਸ਼ਰ ਸਿੰਘ ਦੀ ਰਿਪੋਰਟ ਦੇ ਆਧਾਰ ਉੱਤੇ ਐਸਜੀਪੀਸੀ ਵੱਲੋਂ ਕੀਤੀ ਗਈ ਜਾਂਚ ਤੋਂ ਬਾਅਦ ਅਮਲ ਵਿੱਚ ਲਿਆਂਦੀ ਗਈ ਸੀ। ਇਸ ਮਾਮਲੇ ਵਿੱਚ ਕਾਨੂੰਨੀ ਸਕੰਜਾ ਹੋਰ ਕੱਸ ਦਿੱਤਾ ਗਿਆ। ਜਾਂਚ ਦੌਰਾਨ ਕੇਸ ਵਿੱਚ ਚਾਰ ਸੌ ਛਿਆਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ ਵਰਗੀਆਂ ਗੰਭੀਰ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ, ਜੋ ਕਿ ਦਸਤਾਵੇਜ਼ਾਂ ਦੀ ਹੇਰਾਫੇਰੀ ਅਤੇ ਜਾਲਸਾਜ਼ੀ ਨਾਲ ਸੰਬੰਧਿਤ ਨੇ। ਹੁਣ ਪਟੀਸ਼ਨਰ ਦੇ ਵਕੀਲ ਵੱਲੋਂ ਅਦਾਲਤ ਵਿੱਚ ਦੁਬਾਰਾ ਨਵੀਂ ਅਰਜ਼ੀ ਦਾਇਰ ਕੀਤੀ ਜਾਵੇਗੀ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਤੀਹ ਜਨਵਰੀ ਲਈ ਤੈਅ ਕੀਤੀ ਹੈ। ਉਸ ਦਿਨ ਇਸ ਪੂਰੇ ਮਾਮਲੇ ਉੱਤੇ ਵਿਸਤਾਰਪੂਰਵਕ ਬਹਿਸ ਹੋਵੇਗੀ, ਜਿਸ ਤੋਂ ਬਾਅਦ ਜ਼ਮਾਨਤ ਅਰਜ਼ੀ ਉੱਤੇ ਕੋਈ ਫੈਸਲਾ ਆ ਸਕਦਾ ਹੈ। ਕੇਂਦਰ ਸਰਕਾਰ ਨੇ ਸਰਹੱਦੀ ਖੇਤਰ ਦੇ ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਹੈ। ਸਰਹੱਦ ਉੱਤੇ ਲੱਗੀਆਂ ਕੰਡਿਆਲੀ ਤਾਰ ਨੂੰ ਮੁੜ ਰੀਲੋਕੇਟ ਕਰਨ ਦਾ ਫੈਸਲਾ ਲਿਆ।
ਜਿਸ ਤਹਿਤ ਹੁਣ ਇਹ ਤਾਰ ਅੰਤਰਰਾਸ਼ਟਰੀ ਸਰਹੱਦ ਤੋਂ ਮਹਿਜ ਡੇਢ ਸੌ ਮੀਟਰ ਦੀ ਦੂਰੀ ਉੱਤੇ ਲਗਾਈ ਜਾਵੇਗੀ। ਇਸ ਫੈਸਲੇ ਨਾਲ ਪਿਛਲੇ ਪੈਂਤੀ ਸਾਲਾਂ ਤੋਂ ਆਪਣੀ ਹੀ ਜ਼ਮੀਨ ਵਾਹੁਣ ਲਈ ਪਰੇਸ਼ਾਨ ਹੋ ਰਹੇ ਹਜ਼ਾਰਾਂ ਕਿਸਾਨਾਂ ਨੂੰ ਵੱਡੀ ਰਾਹਤ ਮਿਲੇਗੀ। ਭਾਜਪਾ ਆਗੂ ਰਜਿੰਦਰ ਸਿੰਘ ਮੋਹਨ ਸਿੰਘ ਸੀਨਾ ਨੇ ਦੱਸਿਆ ਕਿ ਅੱਤਵਾਦ ਦੇ ਦੌਰ ਦੌਰਾਨ ਬਿਨਾਂ ਕਿਸੇ ਤਕਨੀਕੀ ਮਾਪਦੰਡ ਦੇ ਲਗਾਈ ਗਈ ਇਸ ਤਾਰ ਕਾਰਨ ਕਿਸਾਨਾਂ ਦੀ ਤੀਹ ਤੋਂ ਚਾਲੀ ਏਕੜ ਤੱਕ ਜ਼ਮੀਨ ਤਾਰੋਂ ਪਾਰ ਰਹਿ ਗਈ ਸੀ। ਕਿਸਾਨਾਂ ਨੂੰ ਬੀਐਸਐਫ ਵੱਲੋਂ ਮਿਲਣ ਵਾਲੇ ਸੀਮਤ ਸਮੇਂ ਸਵੇਰੇ ਨੌਂ ਤੋਂ ਸ਼ਾਮ ਪੰਜ ਵਜੇ ਤੱਕ ਅਤੇ ਸਖਤ ਪਾਬੰਦੀਆਂ ਕਾਰਨ ਖੇਤੀ ਕਰਨ ਵਿੱਚ ਭਾਰੀ ਦਿੱਕਤ ਆਉਂਦੀ ਸੀ। ਕਈ ਥਾਵਾਂ ਉੱਤੇ ਤਾਂ ਗੇਟ ਨਾ ਖੁੱਲ੍ਹਣ ਕਾਰਨ ਜ਼ਮੀਨਾਂ ਬੰਜਰ ਹੋ ਰਹੀਆਂ ਨੇ ਅਤੇ ਉੱਥੇ ਉੱਗੇ ਜੰਗਲੀ ਘਾਹ ਦਾ ਫਾਇਦਾ ਚੁੱਕ ਕੇ ਨਸ਼ਾ ਤਸਕਰੀ ਅਤੇ ਘੁਸਪੈਠ ਦੀਆਂ ਘਟਨਾਵਾਂ ਦਾ ਡਰ ਬਣਿਆ ਰਹਿੰਦਾ ਹੈ। ਭਾਜਪਾ ਆਗੂ ਛੀਨਾ ਨੇ ਕਿਹਾ ਕਿ ਉਹਨਾਂ ਨੇ ਛੇ ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖ ਕੇ ਇਸ ਗੰਭੀਰ ਮਸਲੇ ਉੱਤੇ ਜਾਣੂ ਕਰਵਾਇਆ ਸੀ। ਸਰਕਾਰ ਨੇ ਇਸ ਮੰਗ ਨੂੰ ਸਵੀਕਾਰ ਕਰਦਿਆਂ ਤਾਰ ਨੂੰ ਅੱਗੇ ਵਧਾਉਣ ਦੇ ਹੁਕਮ ਦੇ ਦਿੱਤੇ ਹਨ। ਉਹਨਾਂ ਕਿਹਾ ਕਿ ਜਿੱਥੇ ਤਾਰ ਪਿੱਛੇ ਹੈ, ਉੱਥੇ ਹੁਣ ਨਵੀਂ ਤਾਰ ਲੱਗੇਗੀ, ਜਿਸ ਨਾਲ ਕਿਸਾਨਾਂ ਦੀ ਵਾਧੂ ਜ਼ਮੀਨ ਤਾਰ ਦੇ ਇਸ ਪਾਸੇ ਆ ਜਾਵੇਗੀ ਅਤੇ ਉਹ ਆਜ਼ਾਦੀ ਨਾਲ ਖੇਤੀ ਕਰ ਸਕਣਗੇ। ਸੁਣੋ ਕੀ ਕਹਿਣਾ ਹੈ ਭਾਜਪਾ ਆਗੂ ਛੀਨਾ ਦਾ।
ਇਹਦਾ ਕੰਡਿਆਲੀ ਤਾਰ ਦਾ ਬਹੁਤ ਦੇਰ ਤੋਂ ਲੋਕ ਜਿਹੜੇ ਪਿਛਲੇ ਪੈਂਤੀ ਸਾਲ ਤੋਂ ਪਰੇਸ਼ਾਨ ਨੇ ਜ਼ਿਮੀਂਦਾਰ, ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈ ਉਹ ਕੰਡਿਆਲੀ ਤਾਰ ਦੇ ਔਰ ਜ਼ੀਰੋ ਲਾਈਨ ਦੇ ਵਿੱਚ ਆ ਗਈ ਹੈ ਔਰ ਬੇਹਿਸਾਬ ਜ਼ਮੀਨ ਆਈ ਹੈ, ਕਿਉਂਕਿ ਉਦੋਂ ਅੱਤਵਾਦ ਦੇ ਵਿੱਚ ਠੇਕੇਦਾਰਾਂ ਨੇ ਆਪਣੀ ਸਹੂਲਤ ਦੇ ਮੁਤਾਬਕ ਤਾਰ ਸਿੱਧੀ ਲਾਤੀ ਔਰ ਕਈਆਂ ਦੀ ਤੀਹ ਤੀਹ ਚਾਲੀ ਚਾਲੀ ਏਕੜ ਜ਼ਮੀਨ ਜਿਹੜੀ ਆ ਤਾਰੋਂ ਪਾਰ ਰਹਿ ਗਈ, ਪੰਦਰਾਂ ਵੀਹ ਏਕੜ ਉਹਨਾਂ ਤਾਰ ਆ ਗਈ, ਕੋਈ ਹਿਸਾਬ ਕਿਤਾਬ ਨਹੀਂ ਰਿਹਾ। ਮੈਂ ਕਈ ਵਾਰ ਮਿਲ ਕੇ ਵੀ ਬੇਨਤੀ ਕੀਤੀ ਸੀ। ਹੁਣ ਮੈਂ ਛੇ ਦਸੰਬਰ ਨੂੰ ਲੈਟਰ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਔਰ ਹੋਮ ਮਿਨਿਸਟਰ ਨੂੰ ਕਿ ਮਿਹਰਬਾਨੀ ਕਰਕੇ, ਬਹੁਤ ਲੋਕ ਪਰੇਸ਼ਾਨ ਨੇ ਜ਼ਿਮੀਂਦਾਰ, ਉਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਉਹਨਾਂ ਦਾ ਵੀ ਉਹ ਛੱਤੀ ਕਰਮਾਂ ਬਾਈ ਚਾਲੀ ਕਰਮ ਏਕੜ ਆ ਜੋ ਗੁੜਗਾਉਂ ਵਾਲਿਆਂ ਦਾ ਏਕੜ। ਸੋ ਇਹ ਵਿਚਾਰੇ ਬਹੁਤ ਪਿਸ ਰਹੇ ਨੇ ਔਰ ਇਹਨਾਂ ਨੂੰ ਦੇ ਉੱਤੇ ਬੀਐਸਐਫ ਵੀ ਇਹਨਾਂ ਨੂੰ ਤੰਗ ਕਰਦੀ ਆ। ਇਹ ਆਪਣੀ ਜ਼ਮੀਨ ਵੀ ਨਹੀਂ ਵਾਹੁਣ ਜਾ ਸਕਦੇ, ਟਿਊਬਵੈੱਲ ਵੀ ਨਹੀਂ ਲਾ ਸਕਦੇ, ਆਪਣੀ ਕੋਈ ਵੱਡੀ ਫਸਲ ਵੀ ਨਹੀਂ ਉਗਾ ਸਕਦੇ। ਤੇ ਇਸ ਜ਼ਮੀਨ ਨੂੰ ਘੱਟ ਤੋਂ ਘੱਟ ਜਿੰਨੀ ਜ਼ਰੂਰਤ ਹੈ ਬੀਐਸਐਫ ਦੀ, ਜ਼ੀਰੋ ਲਾਈਨ ਤੋਂ ਉਨੀ ਦੂਰ ਲਿਆਂਦਾ ਜਾਵੇ। ਉਹ ਮੇਰੀ ਉਹਨਾਂ ਨੇ ਗੱਲ ਮੰਨ ਲਈ ਹੈ ਔਰ ਹੁਣ ਡੇਢ ਸੌ ਮੀਟਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜ਼ੀਰੋ ਲਾਈਨ ਤੋਂ ਤਾਰ ਜਿਹੜੀ ਉਹ ਡੇਢ ਸੌ ਮੀਟਰ ਤੇ ਲੈ ਆਵਾਂਗੇ। ਉਹਦੇ ਨਾਲ ਲਗਭਗ ਪੌਣੇ ਦੋ ਏਕੜ ਦੇ ਕਰੀਬ ਜਿਹੜਾ ਰਕਬਾ ਆ ਉਹ ਜ਼ਿਮੀਂਦਾਰ ਦਾ ਉੱਧਰ ਰਹਿ ਜਾਏਗਾ। ਲੇਕਿਨ ਮੈਂ ਦਰਖਾਸਤ ਇਹ ਵੀ ਕੀਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੀ ਜ਼ਮੀਨ ਹੈ ਅਕਵਾਇਰ ਕਰ ਲਈ ਜਾਵੇ। ਇਹਦੇ ਜ਼ਮੀਨ ਦੇ ਪੈਸੇ ਦਸ ਹਜ਼ਾਰ ਰੁਪਏ ਆ ਤੁਸੀਂ ਏਕੜ ਦਿੰਦੇ ਹੋ ਅਟਲ ਬਿਹਾਰੀ ਵਾਜਪਾਈ ਸਾਹਿਬ ਦੇ ਟਾਈਮ ਤੋਂ, ਉਹਦੀ ਬਜਾਏ ਜ਼ਮੀਨ ਜੋ ਰੇਟ ਆ ਉਹ ਰੇਟ ਦੇ ਨਾਲ ਐਕਵਾਇਰ ਕਰ ਲਓ, ਜ਼ਿਮੀਂਦਾਰ ਨੂੰ ਉਹਦੇ ਪੈਸੇ ਦੇ ਦਿਓ, ਇਹ ਜ਼ਮੀਨ ਬੀਐਸਐਫ ਕਲਟੀਵੇਟ ਕਰੇ।
ਬੀਐਸਐਫ ਇਹਨਾਂ ਜੇ ਜ਼ਮੀਨ ਦੇ ਉੱਤੇ ਤਾਰਾਂ ਦਾਲਾਂ ਬੀਜੇ, ਦਾਲਾਂ ਨੂੰ ਕੋਈ ਪਾਣੀ ਦੀ ਲੋੜ ਨਹੀਂ। ਉਹ ਦਾਲਾਂ ਬੀਜ ਕੇ ਤੇ ਉਹ ਚਾਹੇ ਤੁਸੀਂ ਬੀਐਸਐਫ ਦੀ ਮੈਸ ਦੇ ਉੱਤੇ ਉਗਾਓ, ਜਿੱਥੇ ਕਿਤੇ ਟਿਊਬਵੈੱਲ ਲੱਗੇ ਆ ਉੱਥੇ ਸਬਜ਼ੀਆਂ ਉਗਾਓ, ਉਹ ਵੀ ਬੀਐਸਐਫ ਬੀਜੇ। ਇਹ ਜ਼ਮੀਨ ਹੀ ਬੀਐਸਐਫ ਨੂੰ ਦੇ ਦਿਓ, ਉਹ ਬੀਜੇ, ਤਾਂ ਕਿ ਜਿਹੜੀ ਸਮਗਲਿੰਗ ਹੈ ਉਹਦੇ ਤੇ ਕਿਸੇ ਜ਼ਿਮੀਂਦਾਰ ਦਾ ਨਾਂ ਨਾ ਆਵੇ ਔਰ ਫਿਰ ਸਮਗਲਿੰਗ ਵਾਸਤੇ ਬੀਐਸਐਫ ਜ਼ਿੰਮੇਵਾਰ ਵੀ ਹੋਵੇ।